ਤੁਸੀਂ ਵੇਖ ਰਹੇ ਹੋ ਅੰਬੇਦਕਰ ਮਿਸ਼ਨ ਨਿਊਜ਼ ਚੈਨਲ, ਮੈਂ ਅਮਰਿੰਦਰ ਸਿੰਘ ਸੰਧੂ। ਅੱਜ ਅਸੀਂ ਰਾੜਾ ਸਾਹਿਬ ਦੇ ਨੇੜਲੇ ਪਿੰਡ ਕਰਤਾਰਪੁਰ ਵਿਖੇ ਮੌਜੂਦ ਹਾਂ, ਜਿੱਥੇ ਕਿ ਇੱਕ ਛੋਟੀ ਉਮਰ ਦਾ ਬੱਚਾ, ਜਿਸ ਦੀ ਉਮਰ ਮਹਿਜ ਦਸ ਸਾਲ ਆ, ਪੰਜਵੀਂ ਜਮਾਤ ਵਿੱਚ ਪੜ੍ਹਦਾ ਹੈ, ਜਿਸ ਦੀ ਚਿੱਤਰਕਾਰੀ ਤੁਸੀਂ ਆਪ ਵੇਖ ਕੇ ਇੱਕ ਹੈਰਾਨ ਹੋ ਜਾਓਗੇ ਵੀ ਇੱਕ ਛੋਟੀ ਉਮਰ ਦੇ ਵਿੱਚ ਬੱਚੇ ਦੀ ਚਿੱਤਰਕਾਰੀ ਇੰਨੀ ਬਾਕਮਾਲ ਆ, ਹੱਥ ਦੀ ਸਫਾਈ ਇੰਨੀ ਕੁ ਜ਼ਿਆਦਾ। ਆਓ ਸਾਹਿਬਜੋਤ ਨਾਲ ਕਰ ਲੈਂਦੇ ਆ ਗੱਲਬਾਤ। ਬੇਟਾ ਜੀ, ਕੀ ਨਾਮ ਆ?
ਸਾਹਿਬ ਸਿੰਘ ਜੀ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਫਿਫਥ ਏ।
ਤੇ ਜੋ ਤੁਸੀਂ ਆ ਪੇਂਟਿੰਗ ਇੰਨੀ ਬਾਕਮਾਲ ਇੱਕ ਸੋਹਣੀ ਪੇਂਟਿੰਗ ਤੁਸੀਂ ਕਰ ਰਹੇ ਹੋ, ਕਿੱਥੋਂ ਸ਼ੌਂਕ ਪੈਦਾ ਹੋਇਆ, ਕੀ ਤੋਂ ਤੁਸੀਂ ਸਿੱਖੇ ਹੋ?
ਮੈਂ ਸਿੱਖਿਆ ਤਾਂ ਕਿਸੇ ਤੋਂ ਨਹੀਂ ਹੈਗਾ, ਛੋਟਾ ਹੁੰਦਾ ਆਪ ਹੀ ਸਿੱਖ ਗਿਆ। ਹਾਂਜੀ, ਨਰਸਰੀ ਕਲਾਸ ਜਦੋਂ ਪੜ੍ਹਦਾ ਸੀ, ਟੀਚਰ ਟੀਚਰ ਨੇ ਵੀ ਸਿਖਾਇਆ ਮੈਨੂੰ, ਨਾਲ ਦੀ ਨਾਲ ਮੈਂ ਖੁਦ ਸਿੱਖਿਆ।
ਤੇ ਸ਼ੌਂਕ ਤੁਹਾਨੂੰ ਕਦੋਂ, ਮਤਲਬ ਮਨ ਦੇ ਵਿੱਚ ਕਦੋਂ ਆਉਂਦਾ ਵੀ ਮੈਨੂੰ ਇੱਕ ਚਿੱਤਰਕਾਰੀ ਪੜ੍ਹਾਈ ਦੇ ਨਾਲ ਨਾਲ ਮੈਨੂੰ ਇਹ ਵੀ ਮਤਲਬ ਸਿੱਖਣਾ ਚਾਹੀਦਾ?
ਮੈਂ ਤਾਂ ਆਪਦੀ ਮਰਜ਼ੀ ਨਾਲ ਬਣਾ ਲਿਆ। ਜਿੱਦਣ ਮੈਂ ਜਿੱਦਣ ਮੈਡਮ ਇੱਕ ਚਿੱਤਰ ਬਣਾਉਣ ਨੂੰ ਕਹਿੰਦੇ ਸੀ, ਮੇਰੇ ਤੋਂ ਨਹੀਂ ਬਣੀ ਸੀ। ਫਿਰ ਮੈਂ ਪ੍ਰੈਕਟਿਸ ਕਰਨ ਲੱਗੇ, ਪ੍ਰੈਕਟਿਸ ਕਰਨ ਲੱਗੇ, ਪ੍ਰੈਕਟਿਸ ਕਰ ਕਰਕੇ ਮੇਰੇ ਤੋਂ ਇੱਕ ਡਰਾਇੰਗ ਬਣ ਗਈ। ਮੈਂ ਹੋਰ ਬਣਾਈ ਗਿਆ, ਬਣਾਈ ਗਿਆ, ਤਾਂ ਫਿਰ ਮੈਂ ਹੁਣ ਵਧੀਆ ਪੇਂਟਿੰਗ ਬਣਾਉਣ ਲੱਗ ਗਿਆ।
ਜਿਵੇਂ ਆਪਾਂ ਗੱਲ ਕਰੀਏ, ਤੁਸੀਂ ਇੱਕ ਪੜ੍ਹਾਈ ਵੀ ਕਰਦੇ ਹੋ ਨਾ, ਨਾਲ ਨਾਲ ਤੁਸੀਂ ਇਹ ਪੇਂਟਿੰਗ ਵੀ ਤੁਸੀਂ ਕਰਦੇ ਹੋ, ਦੋ ਹੀ ਚੀਜ਼ਾਂ ਨੂੰ ਕਿਵੇਂ ਮੈਨੇਜ ਕਰਦੇ ਹੋ ਤੁਸੀਂ?
ਹੁਣ ਮੈਂ ਪੜ੍ਹਾਈ ਹੁੰਦੀ ਹੈ, ਮੈਂ ਸਕੂਲੇ ਵੀ ਕਰਦਾ, ਘਰੇ ਆ ਕੇ ਵੀ ਕਰਦਾ, ਠੀਕ ਆ, ਤਾਂ ਮੈਨੂੰ ਛੇਤੀ ਯਾਦ ਹੋ ਜਾਂਦਾ, ਤਾਂ ਮੇਰੇ ਕੋਲ ਇੰਨਾ ਸਾਰਾ ਟਾਈਮ ਰਹਿੰਦਾ ਤਾਂ ਮੈਂ ਡਰਾਇੰਗ ਵੀ ਕਰ ਲੈਂਦਾ।
ਥੋੜ੍ਹੀ ਥੋੜ੍ਹੀ ਮੈਂ ਦੀਦੀ ਤੋਂ ਮਦਦ ਲੈਂਦਾ ਤਾਂ ਹੀ ਇਹਦੀ ਵਧੀਆ ਆਰਟ ਬਣਦੀ ਹੈ। ਫਿਰ ਵੱਡੇ ਹੋ ਕੇ ਮੈਂ ਵਧੀਆ ਆਰਟ ਬਣਾਉਣ ਲੱਗ ਜੂੰਗਾ। ਹੁਣ ਵੀ ਸਹੀ ਠੀਕ ਚੱਲ ਚੱਲਦਾ।
ਕਿਹੜੀ ਕਿਹੜੀ ਤੁਸੀਂ ਅੱਜ ਤੱਕ ਪੇਂਟਿੰਗ ਬਣਾ ਚੁੱਕੇ ਹੋ?
ਕਾਰਟੂਨਸ ਦੀ ਬਣਾ ਚੁੱਕੇ ਆ, ਐਨੀਮੀਜ਼ ਦੀ ਬਣਾ ਚੁੱਕੇ ਆ, ਇਨਸਾਨ ਦੀ ਬਣਾ ਚੁੱਕੇ। ਜਿਹਦਾ ਵੀ ਬਰਥਡੇ ਹੁੰਦਾ, ਉਹ ਕਹਿੰਦਾ ਹੁੰਦਾ ਬਣਾ ਦੇ ਮੇਰੀ ਫੋਟੋ, ਮੈਂ ਬਣਾ ਦਿੰਦਾ ਹੁੰਦਾ।
ਅੱਛਾ, ਜਿੱਤ ਕਿਸੇ ਦਾ ਵੀ ਬਰਥਡੇ ਹੁੰਦਾ ਤਾਂ ਉਹ ਬਰਥਡੇ ਤੇ ਤੁਹਾਨੂੰ WhatsApp ਦੇ ਫੋਟੋ ਸੈਂਡ ਕਰ ਦਿੰਦੇ ਨੇ, ਤਾਂ ਤੁਸੀਂ ਉੱਦਾਂ ਬਣਾ ਕੇ ਉਹਨਾਂ ਨੂੰ ਦੇ ਦਿੰਦੇ ਹੋ?
ਹਾਂ, ਬਣਾ ਦਿੰਦੇ ਆ ਤੇ ਦੇ ਵੀ ਦਿੰਦੇ ਆ।
ਜਿਵੇਂ ਆਪਾਂ ਗੱਲ ਕਰੀਏ ਤੁਹਾਡੀ ਉਮਰ ਦੇ ਬੱਚੇ, ਇੰਨੀ ਛੋਟੀ ਉਮਰ ਆ, ਤੁਸੀਂ ਉਹ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ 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 ਵੀ ਕਰਨ ਆਰਟ, ਪਰ ਉਹ ਥੋੜ੍ਹੀ ਮੰਮੀ ਨਾਲ ਮਦਦ ਲੈਣ ਤਾਂ ਹੀ ਉਹ ਆਰਟ ਸਿੱਖਣਗੇ। ਮੈਂ ਵੀ ਮੰਮੀ ਦੀ ਥੋੜ੍ਹੀ ਜਿਹੀ ਮਦਦ ਲੈਂਦਾ ਸੀ, ਤਾਂ ਹੀ ਮੈਂ ਆਰਟ ਸਿੱਖਿਆ ਸੀ।
ਪਿਤਾ ਜੀ ਕੀ ਕੰਮ ਕਰਦੇ ਆ?
ਪਿਤਾ ਜੀ ਬੀ ਐਫ ਐਸ 'ਚ ਨੇ।
ਬੀ ਐਸ ਐਫ ਇੱਕ ਦੇਸ਼ ਦੀ ਸੇਵਾ ਕਰ ਰਿਹਾ।
ਯੈਸ।
ਤੇ ਵੱਡੇ ਹੋ ਕੇ ਤੁਹਾਡੇ ਮਨ ਦੇ ਵਿੱਚ ਕੁਛ, ਮਤਲਬ ਜਿਵੇਂ ਤੁਹਾਡੇ ਪਿਤਾ ਜੀ ਇੱਕ ਦੇਸ਼ ਦੀ ਸੇਵਾ ਕਰ ਰਹੇ ਆ, ਕੋਈ ਤੁਹਾਡੇ ਮਨ ਦੇ ਵਿੱਚ ਵੱਡੇ ਹੋ ਕੇ ਬਣਨ ਦੀ ਕੀ ਚਾਹੁੰਦਾ ਵੀ ਮੈਨੂੰ ਇਸ ਮੁਕਾਮ ਤੱਕ ਪਹੁੰਚਣਾ ਚਾਹੀਦਾ?
ਮੈਂ ਨੇਵੀ ਬਣਨਾ ਚਾਹੁੰਦਾ, ਨਾਲ ਦੀ ਨਾਲ ਆਰਟ ਵੀ ਕਰੂੰਗਾ।
ਹਾਂਜੀ, ਨੇਵੀ।
ਹਾਂਜੀ।
ਜੇ ਗੱਲ ਕਰੀਏ ਤਾਂ ਨੇਵੀ ਦੇ ਵਿੱਚ ਇੱਕ ਬਹੁਤ ਜ਼ਿਆਦਾ ਮਤਲਬ ਸਟਰਗਲ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਅੰਤ ਤੱਕ ਤੱਕ ਮਤਲਬ ਹਾਰਨਾ ਨਹੀਂ ਚਾਹੀਦਾ ਹੈਗਾ, ਹਨਾ?
ਹਾਂਜੀ।
ਤਾਂ ਤੁਹਾਡੇ ਮਨ ਦੇ ਵਿੱਚ ਆ ਵੀ ਇੱਕ ਨੇਵੀ ਦੇ ਵਿੱਚ ਤੁਸੀਂ ਨੇ ਮਤਲਬ
ਹਾਂਜੀ।
ਸਾਹਿਬਜੋਤ ਨਾਲ ਗੱਲਬਾਤ ਕੀਤੀ, ਜਿਸ ਦੇ ਦੌਰਾਨ ਉਹਨਾਂ ਨੇ ਦੱਸਿਆ ਕਿ ਇੱਕ ਜਿਸ ਤਰ੍ਹਾਂ ਮੈਂ ਛੋਟੀ ਉਮਰ ਦੇ ਵਿੱਚ ਪੇਂਟਿੰਗ ਕਰ ਰਿਹਾ ਤਾਂ ਹੋਰ ਬੱਚਿਆਂ ਨੂੰ ਵੀ ਮੇਰੇ ਤੋਂ ਸੇਧ ਲੈਣੀ ਚਾਹੀਦੀ ਆ। ਤੇ ਮੈਂ ਅ, ਉਹਨਾਂ ਦੇ ਦੱਸਿਆ ਕਿ ਮੈਂ ਵੱਡਾ ਹੋ ਕੇ ਇੱਕ ਨੇਵੀ ਦੇ ਵਿੱਚ, ਜਿਸ ਤਰ੍ਹਾਂ ਮੇਰੇ ਪਿਤਾ ਜੀ ਇੱਕ ਦੇਸ਼ ਦੀ ਸੇਵਾ ਕਰ ਰਹੇ ਹਨ, ਤੇ ਮੈਂ ਵੱਡਾ ਹੋ ਕੇ ਇੱਕ ਨੇਵੀ ਦੇ ਵਿੱਚ ਜੌਬ ਕਰਨੀ ਚਾਹੁੰਦਾ। ਹੋਰ ਨਿਊ ਅਪਡੇਟ ਵੇਖਣ ਲਈ ਤੁਸੀਂ ਜੁੜੇ ਰਹੋ ਅੰਬੇਦਕਰ ਮਿਸ਼ਨ ਨਿਊਜ਼ ਚੈਨਲ ਦੇ ਨਾਲ। ਮੈਂ ਅਮਰਿੰਦਰ ਸਿੰਘ ਸੰਧੂ, ਪਿੰਡ ਕਰਤਾਰਪੁਰ।